Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਅੱਜ ਆਪਾਂ 12 ਅਕਤੂਬਰ 2025 ਦਾ ਜੋ ਪਾਵਨ ਹੁਕਮਨਾਮਾ ਸਾਹਿਬ ਸੱਚਖੰਡ SriHarmandir Sahib ਤੋਂ ਸਾਨੂੰ ਪ੍ਰਾਪਤ ਹੋਇਆ ਹੈ, ਉਸ ਤੇ ਥੋੜੀ ਵਿਚਾਰ ਸਾਂਝੀ ਕਰਾਂਗੇ।
ਜੀ, ਇਹ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ Ang651 ਤੇ ਸੁਸ਼ੋਭਿਤ ਹੈ। ਤੀਸਰੇ ਪਾਤਸ਼ਾਹ GuruAmarDasJi ਦੀ ਬਾਣੀ ਹੈ।
ਹਾਂਜੀ, ਤੇ ਆਪਣੀ ਕੋਸ਼ਿਸ਼ ਰਹੇਗੀ ਕਿ ਗੁਰੂ ਸਾਹਿਬ ਦੇ ਇਹਨਾਂ ਅਨਮੋਲ ਬਚਨਾਂ ਨੂੰ ਸਰਲ ਤਰੀਕੇ ਨਾਲ ਸਮਝ ਸਕੀਏ ਤੇ ਆਪਣੇ ਜੀਵਨ 'ਚ ਵਸਾ ਸਕੀਏ।
ਬਿਲਕੁਲ। ਤਾਂ ਫਿਰ ਆਓ ਪਹਿਲਾਂ ਗੁਰੂ ਸਾਹਿਬ ਦੇ ਬਚਨ ਸਰਵਣ ਕਰੀਏ। ਪਹਿਲਾ ਸ਼ਲੋਕ ਹੈ ਜੀ।
ਸ਼ਲੋਕੂ ਮਹੱਲਾ ਤੀਜਾ। ਰੇ ਜਨ ਅਥਾਰੇ ਦਬਿਓ ਹੋ, ਸੁੱਤਿਆਂ ਗਈ ਵਿਹਾਇ। ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ, ਅੰਤਰ ਨ ਉਪਜਿਓ ਚਾਓ।
ਵਾਹ, ਗੁਰੂ ਸਾਹਿਬ ਬੜਾ ਸਿੱਧਾ ਸੰਬੋਧਨ ਕਰ ਰਹੇ ਨੇ। ਮਤਲਬ ਹੇ ਜਨ, ਹੇ ਮਨੁੱਖ, ਤੂੰ ਅਥਾਰੇ ਦੱਬਿਓ ਹੋ, ਮਤਲਬ ਮਾਇਆ ਦੇ ਭਾਰ ਥੱਲੇ ਐਸਾ ਦੱਬਿਆ ਪਿਆ ਏ ਕਿ ਤੇਰੀ ਸਾਰੀ ਉਮਰ ਸੁੱਤਿਆਂ ਹੀ ਲੰਘ ਗਈ, ਉਹ ਸੁਣ ਕੇ ਵੀ ਤੈਨੂੰ ਜਾਗ ਨਹੀਂ ਆਈ
ਹਾਂਜੀ, ਗਫਲਤ ਵਿੱਚ। ਤੇ ਨਾ ਹੀ ਅੰਦਰ ਕੋਈ ਚਾਅ ਪੈਦਾ ਹੋਇਆ ਉਹ ਨਾਮ ਦਾ, ਸਿਮਰਨ ਦਾ।
ਜੀ, ਉਹ ਉਤਸ਼ਾਹ ਹੀ ਨਹੀਂ ਬਣਿਆ। ਇਹ ਕਿੱਡਾ ਵੱਡਾ, ਕਿਵੇਂ ਕਵਾਂ, ਦੁਖਾਂਤ ਹੈ।
ਸੱਚੀ ਗੱਲ। ਤੇ ਅੱਗੇ ਫਿਰ ਸਰੀਰ ਦੀ ਗੱਲ ਕਰਦੇ ਨੇ।
ਹਾਂਜੀ, ਅਗਲੀਆਂ ਤੁਕਾਂ ਨੇ। ਸਰੀਰ ਜਲੋਂ ਗੁਣ ਬਾਰਾ, ਜੋ ਗੁਰ ਕਾਰ ਨਾ ਕਮਾਏ। ਜਗਤ ਜਲੰਦਾ ਡਿਠ ਮੈਂ, ਹਉਮੈ ਦੂਜੇ ਪਾਏ।
ਕਹਿੰਦੇ ਨੇ ਕਿ ਉਹ ਸਰੀਰ ਤਾਂ ਮਤਲਬ ਸੜੀ ਜਾਵੇ ਜਿਸ ਵਿੱਚ ਕੋਈ ਗੁਣ ਨਹੀਂ ਹੈਗਾ, ਤੇ ਜਿਹੜਾ ਗੁਰੂ ਦੀ ਦੱਸੀ ਕਾਰ, ਗੁਰੂ ਦਾ ਦੱਸਿਆ ਕੰਮ ਨਹੀਂ ਕਰਦਾ,
ਵਿਅਰਥ ਹੈ ਉਹ ਸਰੀਰ।
ਹਾਂ ਬਿਲਕੁਲ। ਤੇ ਫਿਰ ਕਹਿੰਦੇ ਨੇ ਮੈਂ ਤਾਂ ਦੇਖਿਆ ਹੈ ਕਿ ਸਾਰਾ ਸੰਸਾਰ ਹੀ ਸੜ ਰਿਹਾ ਹੈ, ਕਿਹੜੀ ਅੱਗ ਵਿੱਚ?
ਜਲ ਰਿਹਾ ਹੈ।
ਹਉਮੈ ਦੀ ਅੱਗ ਵਿੱਚ, ਤੇ ਦੂਜੇ ਪਾਏ ਮਾਇਆ ਦੇ ਮੋਹ ਵਿੱਚ,
ਜੀ, ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਪਿਆਰ ਵਿੱਚ। ਇਹ ਅੱਗ ਹਰ ਪਾਸੇ ਦਿਸਦੀ ਹੈ ਅੱਜ ਵੀ, ਤ੍ਰਿਸ਼ਨਾ ਦੀ ਅੱਗ।
ਪਰ ਫਿਰ ਉਹੀ ਗੱਲ, ਗੁਰੂ ਸਾਹਿਬ ਸਿਰਫ ਸਮੱਸਿਆ ਦੱਸ ਕੇ ਛੱਡ ਨਹੀਂ ਦਿੰਦੇ।
ਨਹੀਂ ਨਹੀਂ, ਨਾਲ ਹੀ ਹੱਲ ਦੱਸਦੇ ਨੇ, ਬਖਸ਼ਿਸ਼ ਕਰਦੇ ਨੇ।
ਨਾਨਕ ਗੁਰ ਸਰਣਾਈ ਉਬਰੇ, ਸੱਚ ਮਨ ਸ਼ਬਦ ਧਿਆਏ।
ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ GuruAmarDasJi ਕਹਿੰਦੇ ਨੇ, ਇਸ ਸੜਦੇ ਹੋਏ ਸੰਸਾਰ ਤੋਂ ਬਚਿਆ ਕਿਵੇਂ ਜਾ ਸਕਦਾ ਹੈ?
ਹਾਂਜੀ,
ਗੁਰੂ ਦੀ ਸ਼ਰਨ ਪੈ ਕੇ, ਗੁਰ ਸਰਣਾਈ ਉਬਰੇ, ਤੇ ਨਾਲ ਹੀ ਗੁਰੂ ਦੇ ਸ਼ਬਦ ਰਾਹੀਂ ਸੱਚੇ ਪ੍ਰਭੂ ਨੂੰ ਮਨ ਵਿੱਚ ਵਸਾ ਕੇ ਉਸ ਦਾ ਧਿਆਨ ਧਰ ਕੇ।
ਸੋ ਸ਼ਰਨ ਤੇ ਸ਼ਬਦ ਦਾ ਧਿਆਨ ਬਹੁਤ ਜ਼ਰੂਰੀ ਨੇ ਬਚਾ ਲਏ।
ਇਹ ਦੋਵੇਂ ਚੀਜ਼ਾਂ ਜੀ।
ਫਿਰ ਅਗਲਾ ਸ਼ਲੋਕ ਹੈ ਜਿਹੜਾ ਉਸ ਜੀਵ ਇਸਤਰੀ, ਉਸ ਆਤਮਾ ਦੀ ਗੱਲ ਕਰਦਾ ਜਿਹੜੀ ਇਸ ਰਾਹ ਤੇ ਤੁਰ ਪੈਂਦੀ ਹੈ।
ਹਾਂਜੀ, ਦੂਜਾ ਸ਼ਲੋਕ ਮਹੱਲਾ ਤੀਜੇ ਦਾ ਹੀ।
ਮਹਲਾ ਤੀਜਾ। ਸ਼ਬਦ ਰਤੇ ਹਉਮੈ ਗਈ ਸੋਭਾਵੰਤੀ ਨਾਰ, ਪਿਰ ਕੇ ਭਾਣੇ ਸਦਾ ਚਲੇ ਤਾਂ ਬਣਿਆ ਸੀਗਾਰ।
ਕਿੰਨੀ ਸੋਹਣੀ ਉਪਮਾ ਹੈ। ਉਹ ਜੀਵ ਇਸਤਰੀ, ਉਹ ਆਤਮਾ ਸੋਭਾ ਵਾਲੀ ਹੈ, ਇੱਜ਼ਤ ਵਾਲੀ ਹੈ, ਜਿਹੜੀ ਸ਼ਬਦ ਵਿੱਚ ਐਸੀ ਰੰਗੀ ਗਈ ਕਿ ਉਸ ਦੀ ਹਉਮੈ ਚਲੀ ਗਈ।
ਹਉਮੈ ਜਿਹੜੀ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ।
ਹਾਂ।
ਤੇ ਉਸ ਦਾ ਅਸਲੀ ਸ਼ਿੰਗਾਰ ਕੀ ਹੈ? ਗਹਿਣੇ ਕੱਪੜੇ ਨਹੀਂ।
ਨਹੀਂ ਜੀ,
ਅਸਲ ਸ਼ਿੰਗਾਰ ਹੈ ਪਿਰ ਕੈ ਭਾਣੇ ਸਦਾ ਚਲੇ, ਪ੍ਰਭੂ ਪਤੀ ਦੀ ਰਜ਼ਾ ਵਿੱਚ, ਉਸ ਦੇ ਹੁਕਮ ਵਿੱਚ ਸਦਾ ਚੱਲਣਾ।
ਇਹੀ ਅਸਲ ਸੁੰਦਰਤਾ ਹੈ, ਇਹੀ ਅਸਲ ਗੁਣ ਹੈ। ਤੇ ਜਦੋਂ ਇਹ ਸ਼ਿੰਗਾਰ ਹੋ ਜਾਂਦਾ ਹੈ, ਫਿਰ ਕੀ ਹੁੰਦਾ ਹੈ?
ਫਿਰ ਤਾਂ ਆਨੰਦ ਹੀ ਆਨੰਦ ਹੈ। ਅਗਲੀਆਂ ਤੁਕਾਂ, ਸੇਜ ਸੁਹਾਵੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਰ।
ਵਾਹ!
ਨਾ ਹਰ ਮਰੈ ਨਾ ਕਦੇ ਦੁੱਖ ਲਾਗੈ, ਸਦਾ ਸੁਹਾਗਣ ਨਾਰ।
ਮਤਲਬ ਉਸ ਜੀਵ ਇਸਤਰੀ ਦਾ ਹਿਰਦਾ, ਉਹ ਸੇਜ ਹਮੇਸ਼ਾ ਸੋਹਣੀ ਬਣੀ ਰਹਿੰਦੀ ਹੈ, ਆਨੰਦ ਨਾਲ ਭਰੀ ਰਹਿੰਦੀ ਹੈ, ਕਿਉਂਕਿ ਪਿਰ ਰਾਵੈ, ਪ੍ਰਭੂ ਪਤੀ ਸਦਾ ਉਸ ਦੇ ਨਾਲ ਮਿਲਾਪ ਮਾਣਦਾ ਹੈ, ਉਸ ਦੇ ਅੰਗ ਸੰਗ ਵਸਦਾ ਹੈ।
ਤੇ ਉਸਨੇ ਵਰ ਕਿਹੋ ਜਿਹਾ ਪਾਇਆ ਹੈ?
ਹਰੀਵਰ ਜੀ, ਉਹ ਹਰੀਪਤੀ ਜਿਹੜਾ ਨਾ ਕਦੇ ਮਰਦਾ ਹੈ, ਤੇ ਨਾ ਹੀ ਉਸ ਦੇ ਮਿਲਾਪ ਵਿੱਚ ਕਦੇ ਕੋਈ ਦੁੱਖ ਲੱਗਦਾ ਹੈ।
ਨਾ ਕਦੇ ਵਿਛੜਦਾ ਹੈ,
ਇਸ ਲਈ ਉਹ ਜੀਵਾਤਮਾ ਸਦਾ ਸੁਹਾਗਣ ਹੈ।
ਹਮੇਸ਼ਾ ਪ੍ਰਭੂ ਦੇ ਮਿਲਾਪ ਤੇ ਆਨੰਦ ਵਿੱਚ। ਇਹ ਅਵਸਥਾ ਮਿਲਦੀ ਕਿਵੇਂ? ਕੀ ਆਪਣੀ ਕੋਸ਼ਿਸ਼ ਨਾਲ?
ਨਹੀਂ, ਦੇਖੋ, ਗੁਰੂ ਸਾਹਿਬ ਅੱਗੇ ਸਪਸ਼ਟ ਕਰਦੇ ਨੇ, ਨਾਨਕ ਹਰ ਪ੍ਰਭ ਮੇਲ ਲਏ ਗੁਰ ਕੈ ਹੇਤ ਪਿਆਰ।
ਅੱਛਾ, ਤਾਂ ਇਹ ਮਿਲਾਪ ਵੀ ਗੁਰ ਕੈ ਹੇਤ ਪਿਆਰ, ਗੁਰੂ ਦੇ ਬੇਅੰਤ ਪਿਆਰ ਸਦਕਾ, ਗੁਰੂ ਦੀ ਮਿਹਰ ਸਦਕਾ ਹੁੰਦਾ ਹੈ।
ਜੀ, ਆਪ ਹੀ ਉਸ ਨੂੰ ਮਿਲਾ ਲੈਂਦਾ ਹੈ, ਪਰ ਗੁਰੂ ਦੇ ਪ੍ਰੇਮ ਦੇ ਕਾਰਨ। ਗੁਰੂ ਹੀ ਵਸੀਲਾ ਬਣਦਾ ਹੈ।
ਇਸ ਤੋਂ ਬਾਅਦ ਫਿਰ ਪੌੜੀ ਸ਼ੁਰੂ ਹੁੰਦੀ ਹੈ।
ਹਾਂ।
ਤੇ ਪੌੜੀ ਵਿੱਚ ਥੋੜਾ ਵੱਖਰਾ ਪਹਿਲੂ ਹੈ।
ਹਾਂਜੀ, ਇੱਥੇ ਚੇਤਾਵਨੀ ਹੈ ਉਹਨਾਂ ਲਈ ਜੋ ਗੁਰੂ ਤੋਂ ਬੇਮੁਖ ਹੁੰਦੇ ਨੇ।
ਪੌੜੀ, ਜਿਨ੍ਹਾਂ ਗੁਰੂ ਗੋਪਿਆ ਆਪਣਾ ਤੇ ਨਰ ਬੁਰਿਆਰੀ, ਹਰ ਜੀਉ ਤਿਨਕਾ ਦਰਸ਼ਨ ਨਾ ਕਰੋ ਪਾਪਿਸ਼ਟ ਹਤਿਆਰੀ।
ਬਹੁਤ ਮਤਲਬ ਸਖਤ ਸ਼ਬਦ ਨੇ। ਜਿਨ੍ਹਾਂ ਨੇ ਆਪਣੇ ਗੁਰੂ ਨੂੰ ਗੋਪਿਆ, ਭਾਵ ਛੱਡ ਦਿੱਤਾ, ਉਸ ਦੀ ਨਿੰਦਾ ਕੀਤੀ, ਉਸ ਨੂੰ ਪਰੇ ਰੱਖਿਆ।
ਉਹ ਮਨੁੱਖ ਬਹੁਤ ਬੁਰੇ ਹਨ, ਬੁਰਿਆਰੀ।
ਤੇ ਗੁਰੂ ਸਾਹਿਬ ਅਰਦਾਸ ਕਰਦੇ ਨੇ, ਹੇ ਪ੍ਰਭੂ ਜੀ, ਉਹਨਾਂ ਦਾ ਤਾਂ ਮੈਨੂੰ ਦਰਸ਼ਨ ਵੀ ਨਾ ਕਰਾਓ। ਉਹਨਾਂ ਨੂੰ ਪਾਪਿਸਟ ਤੇ ਹਤਿਆਰੀ ਕਿਹਾ ਗਿਆ ਹੈ।
ਆਤਮਾ ਦੇ ਹਤਿਆਰੇ।
ਜੀ, ਆਪਣੀ ਆਤਮਾ ਦੇ ਵੀ ਤੇ ਸ਼ਾਇਦ ਹੋਰਨਾਂ ਨੂੰ ਵੀ ਕੁਰਾਹੇ ਪਾਉਣ ਵਾਲੇ। ਇਸ ਤੋਂ ਗੁਰੂ ਦੀ ਮਹੱਤਤਾ ਪਤਾ ਲੱਗਦੀ ਹੈ ਕਿ ਉਸ ਨਾਲੋਂ ਟੁੱਟਣਾ ਕਿੰਨਾ ਭਿਆਨਕ ਹੈ।
ਤੇ ਉਹਨਾਂ ਦੀ ਹਾਲਤ ਕਿਹੋ ਜਿਹੀ ਹੁੰਦੀ ਹੈ?
ਅਗਲੀ ਤੁਕ 'ਚ ਦੱਸਿਆ ਹੈ, ਉਹ ਘਰ ਘਰ ਫਿਰੇ ਕੁਸੁੱਧ ਮਨ ਜਿਉ ਥਰਕਟ ਨਾਰੀ।
ਮਤਲਬ ਮਨ ਵਿੱਚ ਸ਼ਾਂਤੀ ਨਹੀਂ, ਮਨ ਖੋਟਾ ਹੈ, ਕੁਸੁੱਧ ਮਨ, ਤੇ ਉਹ ਸ਼ਾਂਤੀ ਲੱਭਦੇ ਘਰ ਘਰ ਭਟਕਦੇ ਫਿਰਦੇ ਨੇ।
ਹਾਂ, ਜਿਵੇਂ ਕੋਈ ਕੁਰਾਹੇ ਪਈ ਇਸਤਰੀ ਭਟਕਦੀ ਹੈ ਜਿਸ ਨੂੰ ਕਿਤੇ ਟਿਕਾਣਾ ਨਹੀਂ ਮਿਲਦਾ। ਮਨ ਦੀ ਭਟਕਣਾ।
ਤੇ ਇਸ ਦੇ ਉਲਟ ਦੂਸਰਾ ਪਾਸਾ ਕੀ ਹੈ?
ਵਡਭਾਗੀ ਸੰਗਤ ਮਿਲੇ ਗੁਰਮੁਖ ਸਵਾਰੀ।
ਵੱਡੇ ਭਾਗਾਂ ਨਾਲ ਉਹਨਾਂ ਗੁਰਮੁਖਾਂ ਦੀ ਸੰਗਤ ਮਿਲਦੀ ਹੈ ਜਿਨ੍ਹਾਂ ਨੂੰ ਗੁਰੂ ਨੇ ਆਪ ਸਵਾਰਿਆ ਹੈ, ਆਪ ਘੜਿਆ ਹੈ।
ਸੋ ਇੱਕ ਪਾਸੇ ਭਟਕਣਾ ਹੈ, ਦੂਜੇ ਪਾਸੇ ਗੁਰਮੁਖਾਂ ਦੀ ਸੰਗਤ ਦਾ ਸੁੱਖ।
ਸੰਗਤ ਦਾ ਮਹੱਤਵ ਫਿਰ ਉੱਭਰ ਕੇ ਆਉਂਦਾ ਹੈ।
ਹਾਂਜੀ।
ਤੇ ਪੌੜੀ ਦੀ ਆਖਰੀ ਤੁਕ ਸਾਰੇ ਵਿਚਾਰ ਨੂੰ ਇੱਕ ਅਰਦਾਸ ਵਿੱਚ ਸਮੇਟਦੀ ਹੈ।
ਬਿਲਕੁਲ, ਹਰ ਮੇਲੋ ਸਤਗੁਰ ਦਇਆ ਕਰ ਗੁਰ ਕੋ ਬਲਿਹਾਰੀ।
ਹੇ ਹਰੀ, ਮੈਂ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਦਇਆ ਕਰੋ, ਮਿਹਰ ਕਰੋ, ਮੈਨੂੰ ਸਤਿਗੁਰ ਨਾਲ ਮਿਲਾ ਦਿਓ।
ਇਹ ਅਰਦਾਸ ਸਾਡੇ ਸਾਰਿਆਂ ਲਈ ਹੈ ਕਿ ਗੁਰੂ ਦਾ ਮਿਲਾਪ ਵੀ ਪ੍ਰਭੂ ਦੀ ਕਿਰਪਾ ਨਾਲ ਹੀ ਹੋਣਾ ਹੈ।
ਜੀ, ਨਿਮਰਤਾ ਨਾਲ ਮੰਗਣਾ ਪੈਂਦਾ ਹੈ।
ਸਾਧ ਸੰਗਤ ਜੀ, ਤਾਂ ਅੱਜ ਦੇ ਇਸ ਪਾਵਨ ਹੁਕਮਨਾਮੇ ਵਿੱਚ ਦੇਖੋ ਗੁਰੂ ਸਾਹਿਬ ਨੇ ਕਿੰਨਾ ਸਪਸ਼ਟ ਮਾਰਗਦਰਸ਼ਨ ਕੀਤਾ ਹੈ।
ਬਹੁਤ ਸਪਸ਼ਟ ਜੀ। ਇੱਕ ਪਾਸੇ ਮਾਇਆ ਦੀ ਨੀਂਦ, ਹਉਮੈ ਦੀ ਅੱਗ, ਗੁਰੂ ਤੋਂ ਬੇਮੁਖ ਹੋਣ ਦਾ ਭਿਆਨਕ ਨਤੀਜਾ।
ਤੇ ਦੂਜੇ ਪਾਸੇ ਗੁਰੂ ਦੀ ਸ਼ਰਨ, ਗੁਰੂ ਦਾ ਸ਼ਬਦ, ਭਾਣੇ ਵਿੱਚ ਚੱਲਣਾ, ਹਉਮੈ ਦਾ ਤਿਆਗ ਤੇ ਸਦਾ ਸੁਹਾਗਣ ਵਾਲੀ ਆਤਮਿਕ ਅਵਸਥਾ।
ਸਾਰੀ ਖੇਡ ਅਸਲ 'ਚ ਗੁਰੂ ਦੁਆਲੇ ਘੁੰਮਦੀ ਹੈ, ਗੁਰੂ ਦਾ ਪੱਲਾ ਫੜਨਾ ਜਾਂ ਛੱਡਣਾ।
ਬਿਲਕੁਲ, ਗੁਰੂ ਹੀ ਰਸਤਾ ਦਿਖਾਉਣ ਵਾਲਾ ਹੈ, ਗੁਰੂ ਹੀ ਮਿਲਾਉਣ ਵਾਲਾ ਹੈ। ਗੁਰਮੁਖਾਂ ਦੀ ਸੰਗਤ ਵੀ ਗੁਰੂ ਰਾਹੀਂ ਹੀ ਮਿਲਦੀ ਹੈ। ਸੋ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਅਸੀਂ ਕਿੱਥੇ ਖੜੇ ਹਾਂ।
ਕੀ ਅਸੀਂ ਸਿਰਫ ਸੁਣ ਰਹੇ ਹਾਂ ਜਾਂ ਸੁਣ ਕੇ ਜਾਗ ਵੀ ਰਹੇ ਹਾਂ? ਕੀ ਅੰਦਰ ਉਹ ਚਾਅ ਪੈਦਾ ਹੋ ਰਿਹਾ ਹੈ?
ਇਹ ਸਵਾਲ ਸਾਨੂੰ ਆਪਣੇ ਆਪ ਨੂੰ ਪੁੱਛਣੇ ਚਾਹੀਦੇ ਨੇ।
ਪਾਠ, ਅਰਥ ਜਾਂ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਸੰਗਤ ਬਖਸ਼ਣਯੋਗ ਹੈ, ਖਿਮਾ ਕਰਨਾ ਜੀ।
ਜੀ, ਅਸੀਂ ਸਾਰੇ ਸਿੱਖ ਰਹੇ ਹਾਂ। ਅਸਲ ਅਗਵਾਈ ਤਾਂ ਸਿੱਧੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਲੈਣੀ ਹੈ। Waheguru ਸਭ ਤੇ ਮਿਹਰ ਕਰਨ, ਤੰਦਰੁਸਤੀ, ਨਾਮ ਦੀ ਦਾਤ, ਚੜ੍ਹਦੀ ਕਲਾ ਬਖਸ਼ਣ।
ਹਾਂਜੀ, ਤੇ ਜੇ ਵਿਚਾਰ ਚੰਗੀ ਲੱਗੇ ਤਾਂ ਅੱਗੇ ਹੋਰ ਸੰਗਤਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।